ਸੋ ਫਰੀਦਕੋਟ ਦੇ ਵਿੱਚ ਹਵਾ ਬਦਲ ਰਹੀ ਹੈ, ਕੀ ਕਹਿੰਦੇ ਨੇ ਲੋਕ? ਅਸੀਂ ਇੱਕ ਦੋਦਾ ਪਿੰਡ ਆ ਇੱਥੋਂ ਦਾ, ਬਹੁਤ ਜ਼ਿਆਦਾ ਵੋਟ, 11,000 ਵੋਟ ਹੈ ਇਸ ਪਿੰਡ ਦੀ, ਤੇ ਕਿਹਨੂੰ ਮਨ ਬਣਾਈ ਬੈਠੇ ਨੇ? ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਕਿਹਨੂੰ ਵੋਟ ਪਾਉਣੀ ਹੈ?
ਦੂਜੇ ਨੂੰ ਮਨ ਕੀ ਹੈ ਨਾ, ਸਰਬਜੀਤ ਨੂੰ।
ਸਰਬਜੀਤ ਨੂੰ।
ਹਾਂ।
ਚੋਣ ਨਿਸ਼ਾਨ ਪਤਾ ਉਹਦਾ?
ਹਾਂ, ਗੰਨਾ।
ਬਾਈ ਤੁਸੀਂ?
ਸਰਬਜੀਤ।
ਕੀ ਕਾਰਨ ਕੀ ਬਣਿਆ?
ਹੈਂ, ਹੁਣ ਉਹਦੇ ਪਿਤਾ ਦੀ ਕੁਰਬਾਨੀ ਹੈ ਸਿੱਖਾਂ ਦੀ ਖਾਤਰ, ਤਾਂ ਪਾ ਰਹੇ।
ਪਹਿਲਾਂ ਤਾਂ 10 ਕੁ ਦਿਨ ਪਹਿਲਾਂ karamjit anmol ਦੀ ਬਹੁਤ ਹਵਾ ਸੀ।
ਹਾਂ, ਪਹਿਲਾਂ ਸੀਗੀ ਪਰ ਹੁਣ ਕੋਈ ਨਹੀਂ।
ਕਾਰਨ ਕੀ ਬਣਿਆ?
ਕਾਰਨ ਉਹਦੇ ਕੁਰਬਾਨੀ ਕਰਕੇ ਹੀ ਪਾ ਰਹੇ ਹਾਂ।
ਕਿੰਨੀ ਕੁ ਵੋਟ ਤੁਹਾਨੂੰ ਲੱਗਦਾ ਆਪਣੇ ਪਿੰਡੋਂ ਭੁਗਤ ਜੂ?
ਆਪਣੇ ਪਿੰਡ ਚੋਂ ਅੱਧ ਕੱਲਾ ਲੈ ਜੂ।
ਅੱਧ ਕੱਲਾ ਲੈ ਤੇ ਪੂਰੀ ਸੀਟ ਤੋਂ ਕੀ ਲੱਗਦਾ?
ਹਾਂ। ਪੂਰੀ ਸੀਟ ਤੋਂ ਸੀਟ ਹੀ ਕੱਢੂਗਾ 100%।
ਅੱਛਾ।
ਹਾਂਜੀ।
ਉਦਾਂ ਕਹਿੰਦੇ ਕਿ karamjit anmol ਸੱਜੀ ਬਾਂਹ ਮੰਨੀ ਜਾਂਦੀ ਭਗਵੰਤ ਦੀ।
ਨਹੀਂ, ਨਹੀਂ ਵੋਟ ਪੈ ਰਹੀ।
ਭਗਵੰਤ ਦਾ ਹੈ ਨਹੀਂ ਐਤਕੀ ਕਰੇਜ਼?
ਨਹੀਂ, ਪੈ ਹੀ ਨਹੀਂ ਰਹੀ ਵੋਟ ਉਹਦਾ।
ਬਿਜਲੀ ਹੈ।
ਕੁਰਬਾਨੀ ਕਰਕੇ ਸਾਰੇ, ਉਹਦੇ ਪਿਤਾ ਦੀ ਕੁਰਬਾਨੀ ਕਰਕੇ ਲੋਕ ਹੀ ਸਾਰੇ ਇਸੇ ਕਰਕੇ ਪਾ ਰਹੇ।
ਕਿਵੇਂ? ਹਾਂਜੀ, ਭਗਵੰਤ ਨੇ ਕਹਿੰਦੇ ਮੈਂ ਬਹੁਤ ਕੰਮ ਸਵਾਰੇ ਲੋਕਾਂ ਦੇ।
ਕੋਈ ਨਹੀਂ ਸਵਾਰਿਆ ਜੀ, ਐਵੇਂ ਕਰੀ ਜਾਂਦੇ ਆ ਕੁਛ ਨਹੀਂ।
ਕਿਵੇਂ, ਬਿਜਲੀ ਦਾ ਬਿੱਲ ਨਹੀਂ ਮਾਫ ਹੋਇਆ?
ਉਹ ਤਾਂ ਕੀ ਹੋ ਗਿਆ ਕਰਤਾ ਤਾਂ ਸੈਂਟਰ ਸਰਕਾਰ ਨੇ ਕੀਤਾ, ਨਹੀਂ ਕਿ ਆਪਦੇ ਕੋਲ ਕੀਤਾ। ਹਾਂ।
ਕਿਹਨੂੰ ਪਾਉਂਗੇ ਵੋਟ?
ਸਰਬਜੀਤ ਨੂੰ।
ਸਰਬਜੀਤ ਨੂੰ। ਮਤਲਬ ਇੱਕਦਮ ਇਹੋ ਜਿਹਾ ਕੀ ਹੋਇਆ ਕਿ ਸਰਬਜੀਤ ਦੀ ਹਵਾ ਹੀ ਬਣ ਗਈ?
ਬਾ ਕੁਰਬਾਨੀ ਕਰਕੇ ਸਿੱਖਾਂ ਦੀ, ਇਸੇ ਕਰਕੇ।
ਸਾਰੇ ਕੁਰਬਾਨੀ ਕਰਕੇ ਪਾਉਂਦੇ ਜੀ, ਉਹ ਨਹੀਂ ਪਾਉਂਦਾ ਕੋਈ ਵੀ, ਸਾਰੇ ਕੁਰਬਾਨੀ ਕਰਕੇ ਪਾਉਂਦੇ, ਉਹਨੇ ਕੁਰਬਾਨੀ ਕੀਤੀ ਸੀ ਤਾਂ ਕਰਕੇ ਪਾਉਂਦੇ ਆ।
ਉਹਨੇ ਤੁਹਾਡੇ ਹੰਸਰਾਜ ਵੀ ਆ ਇੱਕ।
ਹਾਂਜੀ।
ਉਹਨੂੰ ਕਿੰਨੀ ਕੁ ਵੋਟ ਪਾਉਣੀ?
ਨਹੀਂ, ਉਹਨੂੰ ਵੜਨ ਨਹੀਂ ਦਿੱਤਾ ਪਿੰਡਾਂ 'ਚ।
ਹਾਂ, ਨਹੀਂ ਪਾਉਣੀ। ਹੰਸਰਾਜ ਦੇ ਨਾਲੇ ਕਹਿੰਦੇ ਮੋਦੀ ਨਾਲ ਵਧੀਆ ਵੀ ਕੰਮ ਬਹੁਤ ਕਰਾ ਦੂ ਉਰੇ।
ਨਹੀਂ ਜੀ।
ਹੂੰ।
ਉਹ ਫਿਰ ਆਈ ਆਉਣਾ ਵੀ ਜਿਹੜੇ ਹੁਣ ਮੰਨ ਲਾ ਖੇਤੀਬਾੜੀ ਵਾਲੇ ਆ, ਫਿਰ ਉਹ ਨਹੀਂ ਨਾ ਉਹਨਾਂ ਨੂੰ ਚਾਹੁੰਦੇ। ਉਧਰ ਉਹ ਵੇਲਾ ਕਾਨੂੰਨ ਦਾ ਕੀ ਕਰੀ ਬੈਠੇ ਆ, ਉਹਦੇ ਕਰਕੇ ਨਹੀਂ ਪੈ ਰਹੀ ਉਹਨਾਂ ਨੂੰ।
ਆਪਣੇ ਆਏ ਤੇ ਸੀਗੇ ਹੰਸਰਾਜ, ਆਏ ਸੀ ਉਰੇ ਬਾਬਾ ਜੀ?
ਆਏ ਸੀ।
ਕੀ ਬਣਿਆ ਫਿਰ?
ਹੰਸਰਾਜ ਨੂੰ ਤਾਂ ਵੇਖ ਕੇ ਨਹੀਂ ਰਾਜੀ।
ਕਿਉਂ?
ਕਿਉਂ, ਉਹ ਉੱਥੇ ਤਾਂ ਤਾੜੀ ਬੈਠਾ ਸਾਨੂੰ ਕਿਸਾਨਾਂ ਨੂੰ।
ਹਵਾ ਵੀ ਸਿੱਲੀ ਸਿੱਲੀ ਆਊ ਐਤਕੀ
ਹਾਂ।
ਹਾਂਜੀ ਹਾਂ।
ਹੈ, ਹਵਾ ਸਿੱਲੀ ਸਿੱਲੀ ਆਊਗੀ।
ਗਰਮੀ ਚੱਲੂਗੀ ਜਿਹੜਾ। ਜਿਹਦੇ ਪਿਓ ਨੇ ਕੁਰਬਾਨੀ ਦਿੱਤੀ ਹੈ, ਜਿਹਦੇ ਪਿਓ ਨੇ ਕੁਰਬਾਨੀ ਦਿੱਤੀ ਹੈ, ਉਹਦੀ ਸਿੱਧੀ ਹਵਾ ਆਊਗੀ।
ਬਾਬਾ ਜੀ, ਤੁਸੀਂ ਸਮਾਂ ਦੇਖਿਆ ਫਿਰ ਉਹਨਾਂ ਦੀ ਮਾਤਾ bimal kaur khalsa ਹੈ ਨਾ, ਉਹ ਵੀ ਚੋਣ ਲੜੇ ਸੀਗੇ ਉਰੇ।
ਵੀ ਉਹਦਾ ਨਹੀਂ ਇੱਧਰ ਸਾਨੂੰ ਪਤਾ ਹੈ, ਉਹਦਾ ਨਹੀਂ ਸਾਨੂੰ ਇੱਧਰ ਪਤਾ।
ਉਹ ਸਮਾਂ ਚੇਤੇ ਆਉਂਦਾ ਕੀ ਸੀਗਾ ਉਦੋਂ ਫਿਰ?
ਸਮਾਂ ਤਾਂ ਜਾਣੀ ਜਦੋਂ ਉਹ ਜਿਹੜਾ ਹੈਗਾ ਇਹਦੇ ਪਿਓ ਨੇ ਉਹਨੂੰ ਇੰਦਰਾ ਨੂੰ ਮਾਰਿਆ ਹੈ, ਉਸ ਮੌਕੇ ਜਾਣੀ ਜਿਹੜਾ ਸੀਗਾ ਸਿੱਖਾਂ ਦਾ ਕਾਲਜੇ ਬਲੂੰਦਰ ਤੇ ਸੀ, ਉਹਨੇ ਇੰਦਰਾ ਗਾਂਧੀ ਨੇ ਅਟੈਕ ਕਰਕੇ ਉਹ ਕਾਰਨ ਉਹ ਬਹਾਦਰ ਨੇ ਤੇ ਜਿਹੜਾ ਹੈਗਾ ਉਹ ਕਾਰਨਾਮਾ ਕਰਿਆ, ਉਹਦੀ ਅੱਜ ਹਵਾ ਉਹਦਾ ਪੁੱਤ ਲੈ ਰਿਹਾ।
ਸਿਮਰਜੀਤ ਮਾਨ ਹੋਣਾ ਨੇ ਵੀ ਕੈਂਡੀਡੇਟ ਖਿਲਾਰਿਆ ਉਹਦੇ ਖਿਲਾਫ।
ਆਪਾਂ ਉਹਨੇ ਖਿਲਾਰਿਆ, ਪਰ ਇੱਥੇ ਤਾਂ ਨਹੀਂ ਕਿਰਾ ਉਹ ਹੀ ਹੈ।
ਲੱਗਦਾ ਉਦਾਂ ਮਾਨ ਸਾਹਿਬ ਨੂੰ ਆਪਣਾ ਕੈਂਡੀਡੇਟ ਬਣਾਉਣਾ ਚਾਹੀਦਾ ਸੀਗਾ।
ਹਾਂ, ਪਾਉਣਾ ਚਾਹੀਦਾ ਸੀ। ਨਹੀਂ, ਪਾਉਣਾ ਚਾਹੀਦਾ ਸੀ ਤਾਂ ਨਹੀਂ।
ਇਹਨਾਂ ਦੋ ਪਾਰਟੀਆਂ ਨੂੰ ਉਠਾਉਣਾ ਹੀ ਨਹੀਂ ਚਾਹੀਦਾ ਸੀਗਾ।
ਹੈ ਬਾਈ?
ਇਹਨਾਂ ਦੋ ਪਾਰਟੀਆਂ ਨੂੰ ਉਠਾਉਣਾ ਹੀ ਨਹੀਂ ਚਾਹੀਦਾ ਸੀਗਾ, ਅਕਾਲੀਆਂ ਨੂੰ ਤੇ ਇਹਨਾਂ ਨੂੰ, ਇਹਨੂੰ ਸਿਮਰਜੀਤ ਮਾਨ ਨੂੰ। ਸਾਰੀ ਇਹਨੂੰ ਪਾਉਣੀ ਚਾਹੀਦੀ, ਉਠਾਉਣਾ ਹੀ ਨਹੀਂ ਚਾਹੀਦਾ ਸੀ ਇਹਨਾਂ ਨੂੰ।
ਤਾਂ ਕਿ ਸਾਰੀ ਵੋਟ ਜਿਹੜੀ ਉਧਰ ਉਧਰ ਜਾਣੀ ਹੈ ਨਾ, ਇੱਕ ਪਾਸੇ ਪੈ।
ਹਾਂ।
ਕਿਵੇਂ ਉਧਰ ਇੱਥੇ ਤੁਹਾਡੇ ਭਾਸ਼ਣ ਦੇਣ ਆਏ ਸੀਗੇ, ਕਿਵੇਂ ਲੱਗੇ ਸਰਬਜੀਤ ਹੋਣੀ, ਵਿਚਾਰ ਕਿਵੇਂ ਲੱਗੇ ਉਹਨਾਂ ਦੇ?
ਬਈ ਉੱਥੇ ਮੈਂ ਤਾਂ ਬੁੜਾ ਆਦਮੀ ਇੱਥੇ ਹੀ ਰਿਹਾ, ਉੱਥੇ ਗਿਆ ਨਹੀਂ।
ਗਰਮੀ ਕਰਕੇ ਥੋੜਾ ਜਾ ਨਹੀਂ ਰਹੇ, ਬਿਮਾਰ ਬਮੂਰ ਹੋਏ ਪਏ ਲੋਕ। ਮੈਂ ਤਾਂ ਆਪ ਬਿਮਾਰ ਹੋਇਆ ਪਿਆ, 3 ਦਿਨ ਹੋ ਗਏ।
ਗਰਮੀ ਹੈ ਹੀ ਬਹੁਤ ਹੈ ਐਤਕੀ ਬਾਈ, ਗਰਮੀ ਬਾਹਲੀ ਪਈ ਜਾਂਦੀ ਹੈ।
ਹਾਂ, ਹਾਂ, ਗਰਮੀ ਜ਼ਿਆਦਾ ਪੈ ਰਹੀ ਹੈ ਨਾ।
ਬਾਹਲੀ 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 ਗਰਮੀ ਬਾਹਲੀ ਹੈ, ਗਰਮੀ ਬਾਹਲੀ ਹੈ। ਤੇ ਊਂ ਤਾਂ ਵੋਟ ਵੀ ਗਰਮੀ ਦੇ ਵਿੱਚ ਕੁਛ ਘੱਟ ਪਊਗੀ, ਤੇ ਪਰ ਊਂ ਇਹਦੀ ਜਿਹੜੀ ਹੈਗੀ ਹੈ ਵੋਟ ਇਹਦੀ ਵੱਧਦੀ ਹੈ ਜ਼ਿਆਦਾ।
ਹਾਂ, ਨਹੀਂ ਜ਼ਿਆਦਾ। ਹਾਂ
ਬਾਈ ਇਹ ਤੁਹਾਡੀ ਮਤਲਬ ਸੱਥ ਕਿਹੋ ਜੀ ਇੱਥੇ, ਇੱਕ ਸਾਰੇ ਜਾਣੇ ਇੱਕ ਪਾਸੇ ਹੀ ਹੋਏ ਪਏ ਆ।
ਨਹੀਂ, ਐ ਤਾਂ ਸਾਰੀਆਂ ਮੰਨੀਆਂ ਦੇ ਹੀ ਹੈਗੇ, ਪਰ ਯਾਨੀ ਜਿਹੜੀ ਅਸਲੀਅਤ ਤਾਂ ਉਹੀ ਹੈ ਨਾ ਵੀ ਉਹਦੀ ਜਿਹੜੀ ਕੁਰਬਾਨੀ ਤਾਂ ਹੈ ਨਾ।
ਹਾਂ ਹਾਂ, ਵੀ ਹੁਣ ਮਾਣੀ ਉਹਨੂੰ ਬਣਾਉਣ ਦੀ ਹੈ ਨਾ, ਵੀ ਵੋਟ ਉਹਨੂੰ ਪਾਉਣ ਦੀ ਮਾਣ
ਵੋਟ ਭਲਾ ਇਹਦੇ ਇੱਥੋਂ
ਲੋਕਾਂ ਨੇ ਸਾਰੀਆਂ ਪਾਰਟੀਆਂ ਛੱਡਤੀਆਂ, ਲੋਕਾਂ ਨੇ ਸਾਰੀਆਂ ਪਾਰਟੀਆਂ ਛੱਡਤੀਆਂ ਵੀ ਇੱਕ ਤਰਸ ਦੇ ਆਧਾਰ ਤੇ ਉਸ ਬੰਦੇ ਨੂੰ ਵੋਟ ਪਾ ਰਹੇ ਆ।
ਹਾਂਜੀ, ਤਰਸ ਦੇ ਆਧਾਰ ਤੇ ਮਤਲਬ ਜਿਹੜਾ ਉਹ ਉਹਨਾਂ ਨੇ ਉਹਦੇ ਫਾਦਰ ਨੇ ਕੀਤਾ ਸੀ ਕੰਮ, ਕੁਰਬਾਨੀ ਕੀਤੀ,
ਹਾਂ, ਹਾਂ, ਉਸ ਕਰਕੇ ਪਾ ਰਹੇ ਆ।
ਉਹ ਕਈ ਇੰਟਰਵਿਊ ਤੁਸੀਂ ਸੁਣੀ ਹੋਣੀ, ਕਹਿੰਦੇ 10ਵੀਂ ਸਾਡਾ ਨਾਂ ਕੱਟਤਾ, ਫੀਸ ਦੇਣ ਨੂੰ ਵੀ ਪੈਸੇ ਨਹੀਂ ਸੀਗੇ, ਸਾਡਾ ਬੜਾ ਜ਼ਿੰਦਗੀ ਔਖੀ ਲੰਘੀ ਹਨਾ। ਉਹ ਮਿਹਣਾ ਲਾਉਂਗੇ ਐਤਕੀ ਸਾਰਾ?
ਜ਼ਰੂਰ ਉਹਦਾ ਮੁੱਲ ਮੋੜਨਾ ਲੋਕਾਂ ਨੇ ਉਹਦਾ।
ਬਾਈ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਬਈ, ਇਸੇ ਨੂੰ ਪਾਉਣਗੇ ਸਾਰੇ ਲੋਕ ਵੋਟਾਂ, ਸਰਬਜੀਤ।
ਆਪਣੇ ਘਰੋਂ ਵੀ ਉਹਨੂੰ ਪਾਣਗੇ ਸਾਰੇ?
ਸਾਰੇ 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 ਲੋਕ ਹੀ ਪਾਉਣਗੇ, ਵਿਰਲਾ ਬੰਦਾ ਹੀ ਰਹੂਗਾ ਜਿਹੜਾ ਜੇ ਜੰਗੀਰ ਨਹੀਂ ਜਾਗਦੀ, ਦੂਜੇ ਸਾਰੇ ਪਾਉਣਗੇ ਐਤਕੀ ਤਾਂ ਵੋਟ।
ਬਾਹਰਲੇ ਫੋਨ ਕਰ ਰਹੇ ਫਿਰ NRI ਭਰਾ, ਕਿਹਨੂੰ ਕਹਿੰਦੇ ਵੋਟ ਪਾਉਣ ਨੂੰ ਉਰਿਓ?
ਨਹੀਂ ਵੀ ਆ ਨਾ
ਐ ਨਹੀਂ ਹਨਾ ਕੋਈ।
ਨਹੀਂ ਇੰਨਾ ਹੀ ਕੋਈ।
ਬਾਬਾ ਜੀ ਕਿਹਨੂੰ ਮਨ ਬਣਾਇਆ ਤੇ ਕੀ?
ਆਪਾਂ ਵੀ ਖਾਲਸੇ ਨੇ ਇਹਨਾਂ ਨੇ ਪਾਵਾਂ।
ਪੱਗ ਅਕਾਲੀ ਦਲ ਵਾਲੀ ਬੰਨੀ ਆਪਾਂ, ਬੜੀ ਸੋਹਣੀ
ਪੱਗਾਂ ਤਾਂ ਫਿਰ ਜੋ ਪਹਿਲਾਂ ਹੈ ਹੀ ਅਕਾਲੀਆਂ ਤੇ ਅਕਾਲੀਆਂ ਦੀ। ਹਾਂ,
ਜਦੋਂ ਅਕਾਲੀ ਦਲ ਆਪ ਬਦਲ ਜਾਂਦੇ ਆ,
ਬਦਲ ਜਾਂਦੇ ਆ ਇਹ।
ਤੁਸੀਂ ਭਗਵੰਤ ਵਾਲੀ ਬੰਨੀ।
ਲੈ ਐਂ ਭਗਵੰਤ ਮਾਨ ਨੂੰ ਉਹਨੂੰ ਥੋੜਾ ਆਖਣਾ ਵੋਟ ਪਾਉਣੀ ਅਸੀਂ।
ਨਹੀਂ, ਪਿਛਲੀ ਵਾਰ ਭਗਵੰਤ ਮਾਨ ਨੂੰ ਹੀ ਪਾਈਆਂ ਸੀਗੀਆਂ, ਪਰ ਹੁਣ ਤਾਂ ਜਿਹੜਾ ਇਹ ਜਿਹਨੇ ਇੰਨੀ ਕੁਰਬਾਨੀ ਦਿੱਤੀ ਹੈ ਇਸ ਨੂੰ ਪਾਵਾਂਗੇ ਨਾ।
ਐਤਕੀ ਟਿਕਟ ਵੀ ਨਹੀਂ ਮਿਲੀ ਆਪਣੇ ਮੁਹੰਮਦ ਸਦੀਕ ਨੂੰ ਨਹੀਂ ਮਿਲੀ।
ਹਾਂ, ਨਹੀਂ ਮਿਲੀ।
ਸਦੀਕ ਕਿਵੇਂ ਬੰਦਾ ਠੀਕ ਸੀਗਾ ਜੀ?
ਠੀਕ ਆ ਜੀ, ਇੱਥੋਂ ਕਿਹੜਾ ਜਿਤਾ ਕੇ ਘੱਲਿਆ ਹੀ, ਮੁੜ ਕੇ ਸਾਨੂੰ ਤਾਂ ਉਹਨੇ ਹਵਾ ਨਹੀਂ ਵਿਖਾਈ।
ਗੇੜਾ ਨਹੀਂ ਮਾਰਿਆ ਉਹਨੇ 5 ਸਾਲ, 5 ਸਾਲ ਗੇੜਾ ਨਹੀਂ ਮਾਰਿਆ ਇੱਥੇ।
ਹੈਂ ਮੁਹੰਮਦ ਸਦੀਕ ਨੇ
ਹਾਂ,
ਉਹ ਉਹਦਾ ਵੀ ਇੱਕ ਦੋ ਵਾਰੀ ਦੇਖਿਆ ਸੰਸਦ ਸੁੱਤਾ ਸੀ ਹਨਾ,
ਉਹਦਾ ਮੋਢਾ ਵੀ ਉੱਤਰ ਜਾਂਦਾ ਨਾ ਉੱਥੇ। ਹਾਂ।
ਤਾਂ ਹੀ ਮੋਢਾ ਉਤਰਿਆ ਤਾਂ ਟਿਕਟ ਉਤਰ ਗਈ ਹੈ। ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ?
ਠੀਕ ਆ ਜੀ, ਬਹੁਤ ਵਧੀਆ।
ਜੇ ਫਰੀਦਕੋਟ ਵਾਲੇ ਹੋਰ ਦੇਖਣ ਜਿਹੜੇ ਵੋਟ ਪਾਉਣਾ ਚਾਹੁੰਦੇ ਨੇ, ਕਿਹਨੂੰ ਤੁਹਾਨੂੰ ਲੱਗਦਾ ਪਾਉਣੀ ਚਾਹੀਦੀ? ਉਹ ਤੁਹਾਡੇ ਪਿੰਡ 'ਚ ਵੈਸੇ ਝਾੜੂ ਵਾਲਿਆਂ ਦੇ ਵਧੀਆ ਝੰਡੇ ਝੁੰਡੇ ਤੇ ਲੱਗੇ ਹੋਏ ਆ ਬਾਈ।
ਝਾੜੂ ਵਾਲੇ ਊਂ ਤਾਂ ਠੀਕ ਆ, ਪਰ ਕਣਕ ਦੀਆਂ ਬਹੁਤ ਔਖਾ ਕੀਤਾ ਝਾੜੂ ਵਾਲਿਆਂ ਨੇ।
ਉਹੀ ਆ ਇਕੱਲਾ ਇੱਕ ਹੀ।
ਹਾਂ ਹਾਂ।
ਹੈਂ ਬਾਈ?
ਝੰਡੇ ਤਾਂ ਉਹ ਵੀ ਟੰਗ ਜਾਂਦੇ ਜੀ, ਨਾ ਤਾਂ ਕੋਈ ਆਖਣ ਜੋਗਰ ਟੰਗ ਜਾਂਦੇ ਆ, ਨਾ ਤਾਂ ਅਸੀਂ ਕਹਿਣ ਜੋਗਰ। ਹੁਣ ਪੋਸਟ ਜੇ ਵੀ ਲਾ ਜਾਂਦੇ ਆ।
ਬੰਦਾ ਲਿਹਾਜ਼ ਰੱਖਦਾ ਨਾ ਫਿਰ ਜਦੋਂ ਆਉਂਦੇ ਨੇ।
ਪੋਸਟ ਦੇ ਅਕਾਲੀਆਂ ਦੇ ਵੀ ਲਾ ਜਾਂਦੇ, ਕਾਂਗਰਸ ਦੇ ਵੀ ਲਾ ਜਾਂਦੇ ਆ।
ਐਤਕੀ ਬਾਈ ਬਾਹਲਾ ਸਿਰਾ ਹੋ ਜਾਂਦੀ, ਕੋਈ ਪਾਰਟੀ ਚੇਂਜ ਕਰਨ ਨੂੰ ਮਿੰਟ ਲਾਉਂਦੇ ਹੈ ਨਾ।
ਹਾਂ, ਪਾਈਆਂ ਭਗਵੰਤ ਮਾਨ ਨੂੰ ਪਿਛਲੀ ਵਾਰ ਵੋਟਾਂ ਸੀ। ਹਾਂ ਹਾਂ।
ਮਤਲਬ ਕੋਈ ਅੱਜ ਹੈਗਾ ਕੋਈ ਅਕਾਲੀ ਦਲ 'ਚ, ਕੱਲ ਨੂੰ ਝਾੜੂ 'ਚ ਜਾ ਵੜਿਆ, ਫਿਰ ਹਨਾ ਬੀਜੇਪੀ।
ਆਪ ਜਦੋਂ ਐ ਕਰੀ ਜਾਂਦੇ ਹੈਗੇ ਆ। ਹੁਣ ਅਗਲੀ ਵਾਰੀ ਇੱਥੇ ਜਿਹੜਾ ਸੀਗਾ ਝਾੜੂ ਵਾਲਿਆਂ ਦਾ ਨਾਮ ਨਿਸ਼ਾਨ ਹੀ ਕੋਈ ਐਡਾ ਹੈ ਨਹੀਂ ਸੀ, ਨਾ ਕੋਈ ਆਇਆ ਸੀ, ਤੇ ਲੋਕਾਂ ਨੇ ਦੂਜਿਆਂ ਤੋਂ, ਕਾਂਗਰਸ ਤੋਂ, ਅਕਾਲੀਆਂ ਤੋਂ ਦੁਖੀ ਸੀ ਤੇ ਸਾਰੀਆਂ ਚੱਕ ਕੇ ਅੰਦਰ ਖੱਟ ਹੀ ਝਾੜੂ ਨੂੰ ਪਾਤੀਆਂ। ਐਵੇਂ ਇੱਥੇ ਤੇ ਕहीं ਹੋਣਾ ਜਿਹੜਾ ਹੁਣ ਸਾਰੀਆਂ ਹੀ ਖਾਲਸੇ ਨੂੰ ਪਾਈ ਜਾਂਦੇ ਆ।
ਪੈਣਗੀਆਂ ਵੋਟਾਂ।
ਮੈਂ karamjit anmol ਦੇ ਪ੍ਰਚਾਰ ਵਾਸਤੇ ਬੜੇ ਬੜੇ ਸਿਤਾਰੇ ਹਨਾ, ਗਿੱਪੀ ਗਰੇਵਾਲ, ਵੱਡੇ ਵੱਡੇ ਹੀਰੋਇਨਾਂ ਵੀ ਆ ਰਹੀਆਂ।
ਹਾਂ ਹਾਂ, ਆਪਾਂ ਕੁਛ ਆਈ ਜਾਣ, ਵੋਟਾਂ ਤਾਂ ਇਹਨੂੰ ਖਾਲਸੇ ਨੂੰ ਹੀ ਪੈਣੀ ਆ, ਪਿਛਲੀ ਉਹਦੇ ਪਿਓ ਦੀ ਕੁਰਬਾਨੀ ਨਾਲ ਹੀ।
ਹਾਂ, ਲਹਿਰ ਇੱਕ ਵਾਰੀ ਬਣ ਗਈ ਹਨਾ ਜਿਹੜੀ ਬਣਨੀ
ਬਣ ਗਈ ਨਾ, ਉਹ ਮਨ ਚੋਂ ਨਿਕਲਦੀ ਨਾ, ਵੱਜ ਜਾਂਦੀ ਆ ਉਹ।
ਉਹ ਸਤਿਕਾਰ ਆ ਤੁਹਾਡੇ ਮਨ 'ਚ ਖਾਲਸੇ ਲਈ?
ਹਾਂ, ਪੂਰਾ ਜੀ ਪੂਰਾ।
ਚਲੋ, ਇਹ ਪਿੰਡ ਸੀਗਾ ਦੋਦਾ ਹੈਨਾ, ਤੇ ਦੋਦੇ ਵਾਲੇ ਪੂਰਾ ਮਨ ਬਣਾਈ ਬੈਠੇ ਵੀ ਇੱਕੋ ਹੀ ਪਾਸੇ ਵੋਟਾਂ ਜਿਹੜੀਆਂ ਭੁਗਤਾਉਣੀਆਂ ਨੇ। ਬਾਈ, ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਬਸ ਜੀ, ਸਾਰਾ ਪਿੰਡ ਇੱਕ ਪਾਸੇ ਵੋਟ ਪਾਊਗਾ ਜੀ।
ਸਾਰਾ ਪਿੰਡ ਇੱਕ ਪਾਸੇ ਪਾਊਗਾ। ਸੋ ਫਰੀਦਕੋਟ ਦੀ ਹਵਾ ਇੱਕਦਮ ਬਦਲੀ, ਕਿਉਂਕਿ ਬੜੇ ਬੜੇ ਵਿਦਵਾਨ ਕਹਿਣ ਲੱਗ ਪਏ ਸੀਗੇ ਕਿ ਫਰੀਦਕੋਟ ਤੋਂ karamjit anmol ਲਗਭਗ ਸੀਟ ਕੱਢ ਜਾਣਗੇ, ਪਰ ਜਦੋਂ ਇਸ ਜੰਗ ਦੇ ਵਿੱਚ ਆਉਂਦੇ ਨੇ sarabjit singh khalsa, ਤਾਂ ਹਵਾ ਇਹ ਇਸ ਕਦਰ ਚੇਂਜ ਹੁੰਦੀ ਹੈ ਕਿ ਪੂਰੇ ਦਾ ਪੂਰਾ ਜਿਹੜਾ ਲਾਣਾ, ਪੂਰੇ ਦੇ ਪੂਰੀ ਸੱਥ ਇੱਕ ਪਾਸੇ ਹੀ ਭੁਗਤਣ ਦੇ ਲਈ ਤਿਆਰ ਹੈ। ਸੋ ਵੇਖਣ ਵਾਲੀ ਗੱਲ ਹੋਏਗੀ ਕਿ 4 ਤਰੀਕ ਨੂੰ ਰਿਜ਼ਲਟ ਕਿਹੋ ਜਿਹਾ ਆਉਂਦਾ ਹੈ, ਕੀ ਖਾਲਸਾ ਸੱਚੀ ਸੀਟ ਕੱਢ ਪਾਉਂਦੇ ਨੇ, ਜੇ ਕੱਢਦੇ ਨੇ ਤਾਂ ਲੀਡ ਕਿੰਨੀ ਰਹਿੰਦੀ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।